ਇਹ ਹਾਲਾਤ ਤਾਂ ਹੈਗੇ ਨੇ ਬੜੇ ਮਾੜੇ। ਕਿਹੜੀਆਂ ਢਾਣੀਆਂ ਹੈਗੀਆਂ ਪਿੰਡਾਂ ਦੇ ਲਾਮੇ ਲਾਮੇ, ਸਭ ਵਿੱਚ ਪਾਣੀ ਐਡਾ ਐਡਾ ਹੋਇਆ ਖੜਾ। ਕਿਹੜਾ ਮਾਨ ਹੈਗਾ, ਉਹ ਤਾਂ ਕਹਿੰਦਾ ਅੱਗੇ ਕੁਲਫੀ ਗਰਮੋ ਗਰਮ, ਇਹ ਹੁਣ ਸਰਦੀ ਹੁਣ ਹੋਵੇਗੀ, ਅੱਗੇ ਨਹੀਂ ਹੁੰਦੀ। ਤੇ ਉੱਤੋਂ ਕਮੇਟੀ ਵਾਲੇ ਉਹ ਸੇਵਾ ਕੀਤੀ ਜਾਂਦਾ ਲੰਗਰ ਪਾਣੀ ਦੀ ਵਿਚਾਰੇ, ਤੇ ਬਾਕੀ ਹੋਰ ਕੁਛ।
ਕਾਰਨ ਐਨਡੀਆਰਐਫ ਟੀਮ ਦੀ ਉੱਤੇ ਕਿਹਾ ਸੀਗਾ ਹੈਲਪ, ਉਹ ਤਾਂ ਨੇੜੋਂ ਹੀ ਬੇੜੀਆਂ ਤਿੰਨ ਚਾਰ ਲਗਾ ਕੇ ਲੰਘ ਗਏ।
ਅੱਛਾ।
ਉਹ ਤੋਂ ਤਿੰਨ ਬੇੜੀਆਂ ਤੇ ਇੱਕ ਬੰਦਾ ਆਇਆ ਸਾਡੇ ਪਿੰਡ ਦਾ। ਤਿੰਨ ਬੇੜੇ ਤੇ ਬਾਕੀ ਸਾਰੇ ਆਪ ਹੀ ਸੀਗੇ ਵਿੱਚ, ਕਿਸੇ ਨੂੰ ਉਹਨਾਂ ਚੜਾਇਆ ਹੀ ਨਹੀਂ।
ਅੱਛਾ।
ਕਿਹੜੇ ਸਰਦਾਰ ਹੈਗੇ ਨੇ ਆਪਣੇ ਖਾਲਸੇ, ਉਹ ਵਿਚਾਰੇ ਲੈ ਜਾਂਦੇ ਨੇ।
ਖਾਲਸੇ ਲੈ ਜਾਂਦੇ, ਸਰਕਾਰ ਦਾ ਨਹੀਂ ਆਉਂਦਾ?
ਨਾ, ਸਰਕਾਰ ਦਾ ਕੁਛ ਨਹੀਂ ਆਉਂਦਾ, ਉਹ ਤਾਂ ਐਵੇਂ ਝੂਠ ਹੀ ਹੈ।
ਤੇ ਜਹਾਜ਼ ਜਿਹੜਾ ਕੈਪਟਨ ਮਾਨ ਸਾਹਿਬ ਦਾ ਜਹਾਜ਼ ਸੀਗਾ, ਕਹਿੰਦੇ ਉਹ ਆਇਆ ਨਹੀਂ, ਤੁਹਾਡੇ ਸਿੱਟਣ ਨਹੀਂ ਆਇਆ?
ਕਿਹੜਾ ਉਹ? ਉਹ ਭਗਵੰਤ ਮਾਨ ਆਇਆ ਸੀ, ਉਹਨੇ ਵੇਖਿਆ ਸੀ ਵੀ ਪਾਣੀ ਕੋਈ ਨਹੀਂ, ਉਹਨੇ ਕਿਹਾ ਪਾਣੀ ਛੱਡ ਦਿਓ। ਗਿਆ ਕਿੱਲੇ ਆਪਣੇ ਉਤਾਂ, ਉਹਨੇ ਦੋਵਾਂ ਹੈਡਰਾਂ ਦਾ ਪਾਣੀ ਛੱਡ ਦਿਓ ਫੁੱਲ, ਸਭ ਸੁੱਕ ਪਈ ਏ, ਸਾਡੀ ਤਾਂ ਸੁੱਕ ਨਿਕਲੀ ਪਈ ਵੇ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਕਾਵਾਂਵਾਲੀ ਦੇ ਬਿਲਕੁਲ ਕੋਲ ਖੜੇ ਆ। ਇੱਥੇ ਸਤਲੁਜ ਦਰਿਆ ਦਾ ਜਿਹੜਾ ਵਹਾਅ ਹੈ ਉਹ ਬਿਲਕੁਲ ਉੱਪਰ ਹੋ ਚੁੱਕਿਆ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਵੇ ਕਿ ਹੁਣ ਪਾਣੀ ਹੈ ਜਿਹੜਾ ਪੁਲਾਂ ਦੇ ਉੱਪਰ ਦੀ ਲੰਘ ਚੁੱਕਿਆ, ਪਾਣੀ ਪੁਲਾਂ ਦੇ ਉੱਪਰ ਦੀ ਟੱਪਣ ਲੱਗ ਚੁੱਕਿਆ ਤੇ ਵਹਾਅ ਐਡਾ ਕੁ ਪਾਣੀ ਦਾ ਜ਼ਿਆਦਾ ਤੇਜ਼ ਹੋ ਗਿਆ ਕਿ ਨਾਲ ਦੇ ਜਿਹੜੇ ਇਲਾਕੇ ਆ, ਢਾਣੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਆ, ਉਹ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਬੈਠੇ ਆ। ਇੱਥੋਂ ਉਹਨਾਂ ਨੂੰ ਕਿਸ਼ਤੀਆਂ ਵੀ ਨਹੀਂ ਮਿਲ ਰਹੀਆਂ, ਇੱਥੋਂ ਉਹਨਾਂ ਨੂੰ ਪੈਦਲ ਆਉਣਾ ਜਾਣਾ ਪੈ ਰਿਹਾ। ਦੂਸਰੇ ਪਾਸੇ ਜੇਕਰ ਗੱਲ ਕਰੀਏ ਉਹਨਾਂ ਦੀ, ਉਹਨਾਂ ਦੇ ਖਾਣੇ ਪਾਣੀ ਦੀ ਗੱਲ ਕਰੀਏ, ਉਹਨਾਂ ਦੇ ਲੰਗਰ ਦੀ ਪਹੁੰਚ ਦੀ ਗੱਲ ਕਰੀਏ, ਤਾਂ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਇੱਥੇ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਹਾਂ, ਮਾੜੇ ਹਾਲਾਤਾਂ ਦੇ ਵਿੱਚ ਅਸੀਂ ਆਪਣਾ ਗੁਜ਼ਾਰਾ ਕਰ ਰਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਸਾਡੇ ਪਸ਼ੂ ਡੰਗਰ ਹੈ ਜਿਹੜੇ ਅਸੀਂ ਉੱਚੀਆਂ ਥਾਵਾਂ ਤੇ ਬਿਠਾਏ ਹੋਏ ਆ, ਜਿਹੜਾ ਸਾਡੇ ਬੱਚੇ ਆ, ਜਿਹੜੀ ਸਾਡੀ ਰਿਹਾਇਸ਼ ਹੈ ਉਹ ਛੱਤਾਂ ਦੇ ਉੱਤੇ ਹੋ ਚੁੱਕੀ ਹੈ। ਮੈਂ ਦਿਖਾਉਣਾ, ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਵੇ ਕਿ ਕੁਝ ਲੋਕ ਇੱਥੋਂ ਲੰਘ ਕੇ ਆਪਣੀ ਜਾਨ ਨੂੰ ਜੋਖਿਮ 'ਚ ਪਾ ਕੇ ਇੱਥੋਂ ਟੱਪਣ ਦੀ ਕੋਸ਼ਿਸ਼ ਕਰ ਰਿਹਾ ਤੇ ਨਾਲ ਨਾਲ ਉਹ ਸਫਾਈ ਵੀ ਚਿੰਤਤ ਨੇ ਕਿ ਉਹ ਜਿਹੜੀ ਸਫਾਈ ਹੋਵੇ, ਜਿਹੜਾ ਪੁਲ ਦੇ ਵਿੱਚ ਕੋਈ ਮਾੜੀ ਮੋਟੀ ਚੀਜ਼ਾਂ ਅੜਕੀਆਂ ਹੋਈਆਂ ਉਹਨਾਂ ਨੂੰ ਸਾਫ਼ ਸਫਾਈ ਕਰਦੇ ਆਉਣ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਇੱਥੇ ਪਾਣੀ ਖੜੂਗਾ, ਇੱਥੇ ਪਾਣੀ ਵਧੂਗਾ ਤਾਂ ਸਾਡੇ ਘਰਾਂ ਦੇ ਵਿੱਚ ਦਿੱਕਤ ਆਊਗੀ। ਬਾਈ ਹੋਰੀ, ਬਹੁਤ ਸਾਰੇ ਲੋਕ ਹੈ ਇੱਥੋਂ ਲੰਘ ਕੇ ਆ ਰਹੇ ਆ, ਲੋਕ ਢਾਣੀਆਂ ਦੇ ਵਿੱਚੋਂ ਆ ਰਹੇ ਆ, ਲੋਕ ਇੱਥੇ ਪਹੁੰਚਦੇ ਆ, ਲੋਕਾਂ ਦੇ ਤੱਕ ਰਾਸ਼ਨ ਪਹੁੰਚ ਰਿਹਾ ਕਿ ਨਹੀਂ? ਕਿਹੋ ਜਿਹੇ ਹਾਲਾਤ ਹੈ ਜੀ?
ਇਹ ਹਾਲਾਤ ਤਾਂ ਹੈਗੇ ਨੇ ਬੜੇ ਮਾੜੇ। ਕਿਹੜੀਆਂ ਢਾਣੀਆਂ ਹੈਗੀਆਂ ਪਿੰਡਾਂ ਦੇ ਲਾਮੇ ਲਾਮੇ, ਸਭ ਵਿੱਚ ਪਾਣੀ ਅੱਡੇ ਅੱਡੇ ਹੋਇਆ ਖੜਾ।
ਅੱਛਾ।
ਸਾਡਾ ਕੋਈ ਕਣਕਾਂ ਸਾਡੀਆਂ ਗਲ ਗਈਆਂ, ਖਰਾਬ ਹੋ ਗਈਆਂ। ਬਾਕੀ ਇਹ ਵੀ ਕਿਹੜੇ ਉੱਤੋਂ ਕਮੇਟੀ ਵਾਲੇ ਹੈ, ਉਹ ਸੇਵਾ ਕੀਤੀ ਜਾਂਦੇ ਲੰਗਰ ਪਾਣੀ ਦੀ ਵਿਚਾਰੇ, ਤੇ ਬਾਕੀ ਹੋਰ ਕੁਛ ਨਹੀਂ ਹੁੰਦਾ ਫਿਰ।
ਤੁਹਾਡਾ ਫਿਰ ਖਾਣਾ ਪਾਣੀ ਲੰਗਰ ਕਿਵੇਂ ਪਹੁੰਚਦਾ? ਇੱਧਰ ਜਾਂਦਾ ਕਿਸ਼ਤੀਆਂ 'ਚ ਕਿ ਨਹੀਂ?
ਜਾਂਦਾ ਹੈ। ਕਿਹੜੇ ਸਰਦਾਰ ਹੈਗੇ ਨੇ ਆਪਣੇ ਖਾਲਸੇ, ਉਹ ਵਿਚਾਰੇ ਲੈ ਜਾਂਦੇ ਨੇ।
ਖਾਲਸੇ ਲੈ ਜਾਂਦੇ ਆ, ਸਰਕਾਰ ਦਾ ਨਹੀਂ ਆਉਂਦਾ?
ਨਾ, ਸਰਕਾਰ ਦਾ ਕੁਛ ਨਹੀਂ ਆਉਂਦਾ, ਉਹ ਤਾਂ ਐਵੇਂ ਝੂਠ ਹੀ ਹੈ। ਕੋਈ ਸਰਕਾਰ ਨੇ ਰੋਟੀ ਇੱਕ ਫੁਲਕਾ ਨਹੀਂ ਘੱਲਿਆ ਕਿਸੇ।
ਤੇ ਜਹਾਜ਼ ਜਿਹੜਾ ਕੈਪਟਨ ਮਾਨ ਸਾਹਿਬ ਦਾ ਜਹਾਜ਼ ਸੀਗਾ, ਕਹਿੰਦੇ ਉਹ ਆਇਆ ਨਹੀਂ, ਤੁਹਾਡੇ ਸਿੱਟਣ ਨਹੀਂ ਆਇਆ ਲੰਗਰ?
ਕਿਹੜਾ ਉਹ? ਉਹ ਭਗਵੰਤ ਮਾਨ ਆਇਆ ਸੀ, ਉਹਨੇ ਵੇਖਿਆ ਸੀ ਵੀ ਪਾਣੀ ਕੋਈ ਨਹੀਂ, ਉਹਨੇ ਕਿਹਾ ਪਾਣੀ ਛੱਡ ਦਿਓ।
ਅੱਛਾ।
ਉਹ ਰਹਿੰਦੇ ਛਡਾ ਤਾ ਉਹਨੇ ਪਾਣੀ। ਸਿਹਤ ਮੰਤਰੀ ਆ ਗੁਲਾਬੇ, ਉਹਨੇ ਵੇਖਿਆ ਵੀ ਸੁੱਕੀ ਟਿੱਬੀ ਦੀਂਹਦੀ ਪਈ ਏ, ਸੁੱਕੀ ਟਿੱਬੀ ਦੀਂਹਦੀ ਪਈ ਏ। ਉਹ ਗਿਆ ਕਿੱਲੇ ਆਪਣੇ ਉਤਾਂ, ਉਹਨੇ ਦੋਵਾਂ ਹੈਡਰਾਂ ਦਾ ਪਾਣੀ ਛੱਡ ਦਿੱਤਾ ਫੁੱਲ, ਸਭ ਸੁੱਕ ਪਈ ਏ। ਸਾਡੀ ਤਾਂ ਸੁੱਕ ਨਿਕਲੀ ਪਈ, ਵੇਖ ਲਓ। ਆ ਪੁਲ ਤੋਂ ਪਾਣੀ ਟੱਪਿਆ ਪਿਆ, ਬਾਕੀ ਕਹਿੰਦੀ ਦੁਨੀਆ ਵੀ ਪੁਲਾਂ ਤੇ ਪਾਣੀ ਨਹੀਂ ਟੱਪਦਾ, ਇਹ ਪੁਲ ਤੇ ਟੱਪੀ ਪਈ। ਤੇ ਕਿਹੜਾ ਮਾਨ ਹੈਗਾ, ਉਹ ਤਾਂ ਕਹਿੰਦਾ ਅੱਗੇ ਕੁਲਫੀ ਗਰਮੋ ਗਰਮ, ਇਹ ਹੁਣ ਸਰਦੀ ਹੁਣ ਹੋਵੇਗੀ, ਅੱਗੇ ਨਹੀਂ ਹੁੰਦੀ।
ਨਹੀਂ, ਹੁਣ ਬਈ ਸਰਕਾਰ ਦਾ ਕੁਝ ਨਹੀਂ ਪਹੁੰਚਿਆ ਤੁਹਾਡੇ ਕੋਲ?
ਸਰਕਾਰ ਦਾ ਜੀ ਪਹੁੰਚਾ ਹੈ, ਐਵੇਂ ਝੂਠ ਨਹੀਂ ਮਾਰਦੇ। ਸਾਨੂੰ ਜਿਹੜੀ ਕੋਈ 5-5 ਕਿਲੋ ਪਸ਼ੂ ਨੂੰ ਇੱਕ ਨੂੰ ਫੀਡ ਮਿਲੀ, ਉਹ ਮਿਲੀ ਹੈ। ਆਪਾਂ ਐਵੇਂ ਝੂਠ ਮਾਰਦੀ ਵੀ ਸਾਨੂੰ ਨਹੀਂ ਕੁਝ ਮਿਲਾ। ਤੇ ਇੰਨਾ ਨਾ ਰਾਸ਼ਨ ਸਰਕਾਰ ਨੇ ਦਿਆ, ਕੋਈ ਸਮਾਜ ਸੇਵੀ ਵੀਰ ਦੇ ਗਏ ਨੇ। ਤੇ ਆਹ ਜਿਹੜੇ ਲੰਗਰ ਵਾਲੇ ਸਮਾਜ ਸੇਵੀ ਵੀਰ ਹੈਗੇ ਨੇ, ਸਾਨੂੰ ਨਾ ਕੱਲ੍ਹ ਸਮਨਾ ਸਾਹਿਬ ਨੇ ਬੇੜੀ ਦਿੱਤੀ ਹੈ ਰਾਮ ਸਿੰਘ ਭੈਣੀ ਨੂੰ। ਅਸੀਂ ਜੋ ਮਾਲਕ ਚਾਹੇ ਤਾਂ ਅਸੀਂ ਦੋ ਪਿੰਡਾਂ ਦਾ ਲੰਗਰ ਲੈ ਕੇ ਜਾਵਾਂਗੇ ਬੇੜੀ ਤੇ।
ਹੁਣ ਤੁਸੀਂ ਇੰਨੀ ਜਾਨ ਖਤਰੇ 'ਚ ਪਾ ਕੇ ਆਏ ਆ ਵੀਰੇ, ਇੰਨੀ ਜਾਨ ਖਤਰੇ 'ਚ ਪਾ ਕੇ ਆਏ ਹੋ, ਜੇ ਤੁਹਾਨੂੰ ਬੇੜੀ ਮਿਲੀ ਹੈ ਤਾਂ ਫਿਰ ਕਿੱਥੇ ਆ ਉਹ?
ਉਹ ਬੇੜੀ ਅਸੀਂ ਪਾਰਲੀ ਸਾਈਡ ਠੱਲ ਆਏ, ਉਹ ਦਿਖਾਈ ਦੇ ਰਹੀ ਹੈ ਜੇ ਤੁਸੀਂ ਜ਼ੂਮ, ਚੱਪੂ ਵਾਲੀ ਹੈ, ਜੋ ਕਿ ਉਹ ਪਿੰਡ ਦੇ ਹੀ ਹੈਗੇ ਨੇ ਬੰਦੇ ਜਿਹੜੇ ਚਲਾਉਣ ਵਾਲੇ, ਜਿਵੇਂ ਮੇਰੇ ਵਰਗੇ ਵੀਰ ਹੋ ਗਏ, ਜਵਾਨ ਮੁੰਡੇ, ਉਹ ਸਾਰੇ ਜਣੇ ਚਲਾ ਕੇ ਬੇੜੀ, ਜਿਵੇਂ ਜਿਹਨੂੰ ਮਾੜੀ ਨੌਲੇਜ ਹੈਗੀ, ਉਹ ਅਸੀਂ ਬੇੜੀ ਲਿਆਂਦੀ ਹੈ। ਪਾਰਲੀ ਸਾਈਡ ਬੰਨ੍ਹ ਹੈ ਕਿਉਂਕਿ ਪੁਲ ਦੇ ਉੱਪਰ ਪਾਣੀ ਹੈ, ਇਧਰਲੀ ਸਾਈਡ ਬੇੜੀ ਪਾਣੀ ਵੱਜ ਕੇ ਥੱਲੇ ਜਾ ਸਕਦੀ ਹੈ।
ਇਹ ਜਿਹੜਾ ਦਰਿਆ ਬਈ ਕਿੱਥੋਂ ਤੱਕ ਹੈ ਇਹ ਜਿਹੜਾ ਤੁਸੀਂ?
ਇਹ ਦਰਿਆ ਜੀ ਹੁਣ ਤਾਂ ਨਾ ਜਿਵੇਂ ਲਾਲ ਹੈ, ਮੇਰੀ ਗੱਲ ਸੁਣੋ, ਜੇ ਇਹ ਆਪਾਂ ਕੁੱਲ ਮਿਲਾ ਤੇ ਗੱਲ ਕਰੀਏ ਨਾ, ਦਰਿਆ ਤਾਂ ਹੈਗਾ ਸ਼ਪੈਦਾ ਤਾਂ ਉਰਲੀ ਉਰਲੀ ਸਾਈਡ। ਇਹ ਦਰਿਆ ਹੈਗਾ ਇੰਨਾ ਕੁ, ਇਹ ਹੁਣ ਤੁਹਾਨੂੰ ਤਾਂ ਦਿਸਦਾ ਵੀ ਦਰਿਆ ਤੋੜ ਹੀ ਹੈ, ਇਹ ਦਰਿਆ ਹੀ ਬਣਾ ਪਿਆ। ਇਹ ਇੱਕ ਤਾਂ ਹੈਗਾ, ਹੁਣ ਤਾਂ ਚੱਲ ਫਸਲਾਂ ਗਈਆਂ ਡੁੱਬ, ਉਦੋਂ ਬਾਅਦ ਜਿਹੜੇ ਗਰੀਬ ਵਿਚਾਰੇ ਦੀ 2-3 ਕਿੱਲੇ ਜ਼ਮੀਨ ਹੈ, ਉਹਦੇ ਵਿੱਚ ਨਾ ਟੋਏ ਵੱਜ ਜਾਣਦੇ, ਖੱਡੇ ਪੈ ਜਾਂਦੇ, ਕਿਉਂਕਿ ਵੈਰੇ ਪੈ ਪਏ ਤੇ ਉਹਦੇ ਨਾਲ ਨੁਕਸਾਨ ਹੋ ਜਾਣਾ ਹੈ। ਉਹ ਜ਼ਿਮੀਂਦਾਰ ਤਾਂ ਝੋਨਾ ਤੋਂ ਤਾਂ ਰਗੜਾ ਗਿਆ, ਉਦੋਂ ਬਾਅਦ ਉਹ ਉਂਝ ਰਗੜਾ ਜਾਵੇ ਤਾਂ 50,000 ਰੁਪਏ ਕਿੱਲਾ ਖਰਚ ਹੋ ਜਾਣੀ ਹੈ। ਜੇ ਕੋਈ ਸਮਾਜ ਸੇਵੀ ਵੀਰ ਆਵਣ, ਆਵਦਾ ਕਿਰਾਏ ਕਰੂਏ ਲੈ ਤੇ ਟਰੈਕਟਰ ਲੈ ਤੇ ਉਹਨਾਂ ਨਾਲ ਹੀ ਹੱਲ ਹੋਵੇ ਤਾਂ ਇਹਨਾਂ ਦਾ।
ਇੱਥੋਂ ਪ੍ਰਸ਼ਾਸਨ ਪਿੱਛੇ ਕਾਵਾਂ ਵਾਲੀ ਪਿੰਡ ਨਾ ਰੋਕ ਰਿਹਾ, ਕਹਿੰਦੇ ਇੱਥੇ ਲੰਗਰ ਬਹੁਤ ਜ਼ਿਆਦਾ ਜਾ ਰਿਹਾ ਤੇ ਤੁਸੀਂ ਉਹਨਾਂ ਨੂੰ ਲੰਗਰ ਜਿਹੜੇ ਵੰਡਣ ਆ ਰਹੇ ਆ, ਉਹਨਾਂ ਨੂੰ ਕਹਿੰਦੇ ਆ ਵੀ ਬਾਈ ਤੁਸੀਂ ਲੰਗਰ ਤੋਂ ਵੀ ਉਹ ਪਿੱਛੇ ਹੀ ਖੜ੍ਹ ਜਾਓ, ਹੋਰ ਕਿਤੇ ਦੇ ਆਓ, ਇੱਥੇ ਲੰਗਰ ਬਹੁਤ ਹੈ, ਬਹੁਤ ਜ਼ਿਆਦਾ ਹੈ।
ਲੰਗਰ ਬਹੁਤ ਜ਼ਿਆਦਾ ਨਹੀਂ ਹੈਗਾ ਜੀ, ਪਿੰਡਾਂ 'ਚ ਪਹੁੰਚੇ ਨਾ ਫਿਰ ਪਤਾ ਲੱਗਦਾ, ਕਿਉਂਕਿ 30% ਹੀ ਜੇ 20% ਲੋਕ ਗਏ ਨੇ ਪਿੰਡ ਛੱਡ ਕੇ, ਬਾਕੀ ਦੇ ਸਾਰੇ ਪਿੰਡਾਂ ਦੇ ਜਿਹੜੇ ਲੋਕ ਹੈਗੇ ਨੇ ਆਪੋ ਦੇ ਘਰਾਂ 'ਚ ਹੀ ਬੈਠੇ ਨੇ।
ਠੀਕ ਹੈ ਜੀ।
ਕੀ ਕਹਿੰਦੇ ਹੋ ਤੁਸੀਂ?
ਉਹ ਗੱਲ ਕਰ ਰਹੇ ਨੇ ਐਨਡੀਆਰਐਫ ਟੀਮ ਦੀ, ਉਹ ਤੇ ਕਿਹਾ ਸੀਗਾ ਹੈਲਪ, ਉਹ ਤਾਂ ਨੇੜੋਂ ਹੀ ਬੇੜੀਆਂ ਤਿੰਨ ਚਾਰ ਲਗਾ ਕੇ ਲੰਘ ਗਏ।
ਹਾਂ,
ਚੱਲ ਭਰਾ ਬੱਬੂ ਮਾਨ।
ਅੱਛਾ
ਇੱਕ ਉਹ ਤੋਂ ਤਿੰਨ ਬੇੜੀਆਂ ਤੇ ਇੱਕ ਬੰਦਾ ਆਇਆ ਸਾਡੇ ਪਿੰਡ ਦਾ, ਤਿੰਨ ਬੇੜੇ ਤੇ ਬਾਕੀ ਸਾਰੇ ਆਪ ਹੀ ਸੀਗੇ ਵਿੱਚ, ਕਿਸੇ ਨੂੰ ਨਾ ਚੜਾਇਆ ਹੀ ਨਹੀਂ।
ਅੱਛਾ ਅੱਛਾ, ਆਪ ਹੀ ਤੁਰੇ ਫਿਰਦੇ ਆ।
ਹਾਂ, ਆਪ ਹੀ ਹੈਗੇ ਆ। ਤਿੰਨ ਬੇੜੀਆਂ ਤੇ ਇੱਕ ਬੰਦਾ ਸਾਡੇ ਪਿੰਡ ਦਾ, ਤਿੰਨ ਬੇੜੀਆਂ ਦਾ ਫਾਇਦਾ ਜਾਣਦਾ ਉੱਥੇ।
ਹਾਂ, ਤੁਹਾਡੇ ਆ ਨਾਲ ਦੇ ਪਿੰਡ ਦੇ ਬੰਦੇ ਕਹਿ ਕੇ ਗਏ ਸਰਕਾਰ ਦੀ ਮਦਦ ਸਾਡੇ ਤੱਕ ਪਹੁੰਚ ਰਹੀ ਹੈ, ਸਹੀ ਪਹੁੰਚ ਰਹੀ ਹੈ?
ਇਹ ਫਿਰ ਰਾਮ ਸਿੰਘ ਭੈਣੀ ਦੇ ਨੇ ਨਾ, ਅਸੀਂ ਮਹਾਤਮ ਨਗਰ ਦੇ ਗਏ ਆ, ਇਹਨਾਂ ਤੱਕ ਪਹੁੰਚ ਰਹੀ ਹੋਣੀ ਹੈ।
ਹਾਂ ਹਾਂ, ਤੇ ਇੱਕ ਅੱਧੇ ਤੱਕ ਪਿੰਡ ਤੱਕ ਹੀ ਪਹੁੰਚਦੀ ਹੈ।
ਹਾਂ, ਇੱਕ ਇੱਕ।
ਤੇ ਜਿਹੜਾ ਵੀਰੇ ਉੱਥੋਂ ਪੁਲਿਸ ਪ੍ਰਸ਼ਾਸਨ ਆ ਰੋਕ ਰਿਹਾ, ਕਹਿੰਦੇ ਇੱਥੇ ਲੰਗਰ ਬਹੁਤ ਹੈ ਤੁਹਾਡੇ, ਕਹਿੰਦੇ ਉਹਨਾਂ ਨੂੰ ਜਿਹੜੇ ਲੈ ਕੇ ਆ ਰਹੇ ਆ ਲੋਕ, ਉਹਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਹੋਰ ਜਿਹੜੇ ਸੈਂਟਰ ਬਣੇ ਆ, ਰਾਹਤ ਸੈਂਟਰ ਬਣੇ ਆ, ਰਾਹਤ ਸ਼ਿਵਰ ਬਣੇ ਆ, ਉੱਥੇ ਜਾਓ, ਤੁਹਾਡੇ ਲੰਗਰ ਵਾਧੂ ਪਹੁੰਚੀ ਜਾਂਦਾ।
ਦੇਖੋ ਜੀ, ਲੰਗਰ ਅੱਗੇ ਇੱਕ ਪਿੰਡ ਨਹੀਂ ਹੈਗਾ, 12-13 ਪਿੰਡ ਆ।
ਹਾਂ ਨੰਬਰ ਨੋਟ ਕਰੀ।
ਹੁਣ ਮੰਨ ਕੇ ਚੱਲ ਚਾਰ ਭਾਵੇਂ ਟਰਾਲੀਆਂ ਚਲੀਆਂ ਗਈਆਂ, ਵੱਧ ਤੋਂ ਵੱਧ 7-8 ਪਿੰਡਾਂ ਨੂੰ ਪਹੁੰਚੇਗਾ, ਬਾਕੀ ਤੇ ਰਹਿ ਕੇ ਜਿਹੜੇ ਐਡੇ ਪਾਣੀ 'ਚ ਖੜੇ ਨੇ ਪਿੰਡ। ਗੱਲ ਏਦਾਂ ਹੈ ਨਾ, ਸਾਰੇ ਮਨੇ ਨਹੀਂ ਪਹੁੰਚ ਰਿਹਾ, ਕਿਸੇ ਕਿਸੇ ਮਨੇ ਪਹੁੰਚ ਰਿਹਾ। ਜਿਹੜਾ ਹੈਗੇ ਆ ਖਾਲਸਾ ਜੀ ਜਿਹੜੇ ਲੰਗਰ ਲੈ ਕੇ ਆਉਂਦੇ ਆ, ਉਹ ਤਾਂ ਅਸੀਂ ਆਪ ਹੀ ਇੱਥੇ ਆਈ ਗਿਆ। ਕੱਲ੍ਹ ਵੀ ਦੋ ਟਰੈਕਟਰ ਲੈ ਕੇ ਗਏ ਅਸੀਂ, ਆਦੀ ਜ਼ਿੰਮੇਵਾਰੀ ਤੇ ਲੈ ਕੇ ਗਏ ਆ, ਕੋਈ ਸਰਕਾਰ ਦਾ ਨਹੀਂ ਇਹਦੇ ਇਸ਼ੂ ਹੈਗਾ।
ਹੂੰ। ਹੁਣ ਜਿਹੜੀ ਜਿਵੇਂ ਹੁਣ ਸਰਕਾਰ ਦਾ ਕਿਵੇਂ ਕਿੰਨਾ ਕੁ ਸਹਿਯੋਗ ਹੈ ਤੁਹਾਨੂੰ, ਜਿਹੜੀ ਹੋਣ ਵਾਲੀ ਸਰਕਾਰ?
ਸਰਕਾਰ ਤਾਂ ਦੇਖੋ ਜੀ, ਉਹ ਤਾਂ ਨਾ ਆ ਸਵਨਾ ਸਾਹਿਬ ਤੇ ਉਹਨਾਂ ਦੇ ਘਰ ਦੇ, ਉਹ ਪੰਜਾਂ ਪੰਜਾਂ ਲੈ ਦਸਾਂ ਦਸਾਂ ਲੈ ਬਿਸਕਿਟ ਵੰਡ ਕੇ ਗਏ ਆ, ਉਹਨਾਂ ਨਾਲ ਦੱਸੋ ਪਰਿਵਾਰ ਦੀ ਪੂਰੀ ਪੈ ਜਾਂਦੀ ਹੈ।
ਹਾਂ, ਅੱਛਾ। ਹੂੰ
ਤੇ ਹੁਣ ਫੀਡ ਆਈ ਹੈ, ਉਹ ਬੰਦੇ ਥੋੜੀ ਨਾ ਫੀਡ ਖਾਣੀ ਹੈ, ਉਹ ਪਸ਼ੂ ਖਾਣਗੇ। ਤੇ ਲੰਗਰ ਵੀ ਤਾਂ ਪਹੁੰਚਣਾ ਚਾਹੀਦਾ ਉਹਨਾਂ ਦੇ ਥਰੂ, ਕੋਈ ਰਾਸ਼ਨ, ਸੁੱਕਾ ਰਾਸ਼ਨ, ਪਰ ਨਹੀਂ, ਔਖਾ ਹੀ ਹੈ।
ਹੂੰ ਹੂੰ
ਮੈਂ ਹਿਸਾਬ ਨਾਲ
ਬੇੜੀਆਂ ਰਾਹੀਂ ਜਾਣਾ ਚਾਹੀਦਾ ਹੈ ਲੰਗਰ, ਇਹ ਬੇੜੀਆਂ ਰਾਹੀਂ ਲੈ ਹੀ ਨਹੀਂ ਜਾਂਦੇ ਕੋਈ।
ਹਾਂ ਹਾਂ
ਫੀਡ ਜਿਵੇਂ ਫੀਡ ਤਾਂ ਲਾਇਆ ਜਾਣ ਕਰਨ, ਪਸ਼ੂਆਂ ਵਾਸਤੇ ਤਾਂ ਸਾਡਾ ਚਾਰਾ ਚਾਹੀਦਾ ਹੈ।
ਹੂੰ ਹੂੰ।
ਕੋਈ ਨਹੀਂ ਮਦਦ ਕਰਦੀ ਪਈ ਸਰਕਾਰ ਵਾਲੇ।
ਪਾਣੀ ਵੱਧ ਰਿਹਾ ਤੁਹਾਡਾ ਹਜੇ ਵੀ ਕਿ ਹੁਣ?
ਅਜੇ ਵੀ ਪਾਣੀ ਵੱਧ ਰਿਹਾ ਜੀ, ਪਾਣੀ ਘਟ ਨਹੀਂ ਰਿਹਾ ਅਜੇ ਵੀ।
ਹੂੰ।
2-3 ਫੁੱਟ ਕਹਿੰਦੇ ਨੇ ਅੱਗੋਂ ਵਧਣਾ ਹੈ ਪਾਣੀ।
ਕਿੰਨੇ ਦਿਨਾਂ ਦਾ ਪ੍ਰਸ਼ਾਸਨ ਨੇ ਤੁਹਾਨੂੰ ਕਿਹਾ ਕਿੰਨੇ ਦਿਨ ਹੋਰ ਵਧੂਗਾ?
ਹੋਰ 10-12 ਦਿਨ ਵਧੇਗਾ।
ਅੱਛਾ, ਫਿਰ 10-12 ਦਿਨ ਤੁਹਾਡੇ ਹਾਲਾਤ ਐਂ ਮਾੜੇ ਰਹਿਣਗੇ।
ਹਾਂਜੀ, ਇਹ ਮਾੜੇ ਹੀ ਰਹਿਣਗੇ ਇਸ ਤਰ੍ਹਾਂ ਹੀ।
ਤੁਹਾਡੇ ਗੁਜ਼ਾਰਾ ਕਿਵੇਂ ਹੋ ਰਿਹਾ ਤੁਹਾਡਾ? ਜਿਵੇਂ ਮੀਂਹ ਵੀ ਪੈਂਦਾ, ਤੁਸੀਂ ਫਿਰ ਰਹਿੰਦੇ ਕਿੱਥੇ ਹੋ?
ਉਹ ਅਸੀਂ ਛੱਤਾਂ ਤੇ ਰਵੀ ਦਾ ਸੰਗੇ, ਜਿਵੇਂ ਕਿ ਉੱਤੇ ਸਾਡੇ ਜਿਵੇਂ ਅਸੀਂ ਭਿੱਜ ਜਾਵੀਦਾ ਤੇ ਕੋਈ ਸਾਡਾ ਪ੍ਰਬੰਧ ਨਹੀਂ, ਐ ਨੀਂਦ ਵੀ ਨਹੀਂ ਆਉਂਦੀ।
ਹੂੰ ਹੂੰ। ਰਾਤ ਨੂੰ ਮੀਂਹ ਆ ਜੇ ਫਿਰ ਕੋਈ ਨੀਂਦ ਵੀ ਨਹੀਂ। ਹੂੰ। ਤੇ ਵੀਰੇ ਜਿਹੜਾ ਮਾਨ ਸਾਹਿਬ ਦਾ ਹੈਲੀਕਾਪਟਰ ਆਇਆ ਜਿਹੜਾ ਤੁਹਾਨੂੰ ਰਾਹਤ ਸਿੱਟਣ ਕੋਈ ਆਇਆ?
ਉਹ ਐਵੇਂ ਝੂਠ ਮਾਰਦੇ ਆ, ਕੋਈ ਇੱਥੇ ਹੈਲੀਕਾਪਟਰ ਨਹੀਂ ਆਇਆ, ਕੋਈ ਕੁਝ ਨਹੀਂ ਆਇਆ, ਬਸ ਝੂਠ ਹੀ ਨੇ।
ਹੂੰ। ਅੱਛਾ, ਮਾਨ ਸਾਹਿਬ ਦਾ ਕੋਈ ਹੈਲੀਕਾਪਟਰ ਇੱਥੇ ਨਹੀਂ ਪਹੁੰਚਿਆ, ਇੰਨੇ ਮਾੜੇ ਹਾਲਾਤਾਂ 'ਚ ਵੀ ਨਹੀਂ ਪਹੁੰਚਿਆ।
ਹਾਂਜੀ, ਨਾ ਕੋਈ ਨਹੀਂ ਪਹੁੰਚਦਾ ਜੀ, ਨਾ ਨਾ ਕੋਈ ਪਹੁੰਚਦਾ ਨਹੀਂ ਇੱਥੇ, ਕੋਈ ਹੈਲੀਕਾਪਟਰ ਨਹੀਂ, ਕੋਈ ਕੁਝ ਨਹੀਂ।
ਹੂੰ। ਜਿਹੜਾ ਵੀਰੇ ਇਹ ਅੱਜ ਤੋਂ ਹੜ੍ਹ ਨਹੀਂ ਆ ਰਿਹਾ, ਪਹਿਲਾਂ ਤੋਂ ਆ ਰਿਹਾ, ਆਈ ਜਾਂਦੇ ਆ, ਤੁਹਾਡੇ ਪਹਿਲਾਂ ਤੋਂ ਐਸੇ ਹਾਲਾਤ ਹੈ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਕਿਹੋ, ਜੇਕਰ ਪਹਿਲਾਂ ਹੜ੍ਹ ਆਉਂਦੇ ਸੀ ਫਿਰ ਪਹਿਲਾਂ ਕਿਹੋ ਜਿਹੇ ਹਾਲਾਤ ਹੁੰਦੇ ਸੀ?
ਪਹਿਲਾਂ ਵੀ ਹਾਲਾਤ ਇਸ ਤੋਂ ਜਿਵੇਂ ਮਾੜੇ ਹੋ ਗਏ ਆ ਪਹਿਲਾਂ ਵੀ, ਤੇ ਆ ਹੁਣ ਤਾਂ ਅਸਲੂ ਮਾੜੇ ਹੋ ਗਏ ਆ ਸਾਡੇ ਹਾਲਾਤ।
ਹੂੰ ਹੂੰ
ਹੁਣ ਤਾਂ ਕੋਈ ਹਾਲਾਤ ਇਹ ਜਿਹਾ ਬੰਦਾ ਹੀ ਵਿਚਾਰੇ ਅੜੇ ਫਿਰਦੇ ਆ, ਕਿਤੇ ਬੰਦੇ ਪੱਲੇ ਕੁਝ ਨਹੀਂ ਰਹਿ ਗਿਆ।
ਹੂੰ ਹੂੰ ਹੂੰ।
ਹਾਂਜੀ।
ਪਰ ਥੱਲੇ ਨਾ ਲੈ ਜਾਵੀਂ।
ਧੰਨਵਾਦ।
ਰੰਗ ਲੱਗਿਆ ਹੋਇਆ ਸੀ ਉਵੇਂ।